ਪੰਜਾਬ ਵਿੱਚ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਿਆ ਹੈ, ਭੱਜ ਦੌੜ ਮੱਚੀ ਹੋਈ ਹੈ ਤੇ ਤਿੰਨ ਰਵਾਇਤੀਆਂ ਪਾਰਟੀਆਂ ਅਕਾਲੀ ਦਲ, ਕਾਂਗਰਸ ਤੇ ਆਪ ਆਪਦੇ ਆਪਦੇ ਕੈਂਡੀਡੇਟ ਡਿਕਲੇਅਰ ਕਰ ਚੁੱਕੀ ਹੈ। ਪਰ ਬੜਾ ਵੱਡਾ ਝਟਕਾ ਇਹ ਤਿੰਨੇ ਹੀ ਪਾਰਟੀਆਂ ਨੂੰ ਲੱਗਿਆ ਹੈ ਜਦੋਂ ਕਿਸਾਨਾਂ ਨੇ ਆਪ ਇਲੈਕਸ਼ਨ ਵਿੱਚ ਕੁੱਦਣ ਦਾ ਮਨ ਬਣਾ ਲਿਆ। ਕੁਝ ਪਾਰਟੀ, ਆਪ ਪਾਰਟੀ ਕੋਸ਼ਿਸ਼ ਕਰ ਰਹੀ ਸੀ ਵੀ ਸ਼ਾਇਦ ਉਹਨਾਂ ਨਾਲ ਸਮਝੌਤਾ ਹੋ ਜਾਏ, ਪਰ ਕਿਸਾਨ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਏ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਟਾਈਮ ਵਿੱਚ ਆਪਦੇ ਲੀਡਰਾਂ ਨੂੰ ਵਰਤ ਕੇ ਬਾਹਰ ਸੁੱਟਿਆ ਹੈ ਤੇ ਕਿਸਾਨਾਂ ਨੂੰ ਇਹਦਾ ਖਦਸ਼ਾ ਸੀ ਕਿ ਸਾਨੂੰ ਵੀ ਵਰਤ ਕੇ ਬਾਹਰ ਸੁੱਟਣਗੇ। ਇਸੇ ਤਰ੍ਹਾਂ ਜਿਸ ਤਰ੍ਹਾਂ ਸੁੱਚਾ ਸਿੰਘ ਛੋਟੇਪੁਰ ਨੇ ਪਿਛਲੀ ਵਾਰ ਉਹਨਾਂ ਨੂੰ ਆਪ ਚੋਂ ਕੱਢਿਆ ਸੀ ਤੇ ਉਹਨਾਂ ਨੇ ਆਪਣਾ ਪੰਜਾਬ ਪਾਰਟੀ ਬਣਾ ਕੇ ਆਪਦੇ ਤੌਰ ਤੇ ਇਲੈਕਸ਼ਨ ਲੜੀ ਸੀ। ਉਹ ਮੁੱਦਿਆਂ ਦੇ ਆਧਾਰ ਤੇ ਲੜਾਈ ਲੜ ਰਹੇ ਸੀ ਤੇ ਜਿਹੜੀ ਆਪਣਾ ਪੰਜਾਬ ਪਾਰਟੀ ਸੀ ਉਹ ਜ਼ਿਆਦਾ ਕੋਈ ਡੈਂਟ ਨਹੀਂ ਮਾਰ ਸਕੀ, ਕਿਉਂਕਿ ਬਹੁਤ ਟਾਈਮ ਉਹਨਾਂ ਕੋਲੇ ਘੱਟ ਸੀ ਤੇ ਉਸ ਵੇਲੇ ਆਪ ਦੀ ਇੱਕ ਲਹਿਰ ਚੱਲ ਰਹੀ ਸੀ। ਪਰ ਫਿਰ ਵੀ ਜੋ ਆਪਣਾ ਪੰਜਾਬ ਪਾਰਟੀ ਸੀ ਉਹਦੀ ਹੋਂਦ ਜੋ ਹੈ ਸਾਰੇ ਪੰਜਾਬ ਵਿੱਚ ਹੈਗੀ ਸੀ। ਪਰ ਅੱਜ ਸਾਡੇ ਨਾਲ ਬੈਠੇ ਨੇ ਡਾਕਟਰ ਚੀਮਾ, ਜੋ ਟ੍ਰੈਜ਼ਰ ਰਹੇ ਨੇ ਆਪਣਾ ਪੰਜਾਬ ਪਾਰਟੀ ਦੇ ਤੇ ਕਰਤਾ ਧਰਤਾ ਵੀ ਰਹੇ ਨੇ ਸਕ੍ਰੈਚ ਤੋਂ ਲੈ ਕੇ ਲਾਸਟ ਤੱਕ। ਹੁਣ ਜਦੋਂ ਅਸੀਂ ਉਹਨਾਂ ਦੇ ਵਿਚਾਰ ਜਾਣਨਾ ਚਾਹੇ ਇਸ ਬਾਰੇ ਵੀ ਇਲੈਕਸ਼ਨ ਬਾਰੇ ਕੀ ਹੈ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਬੇਬਾਕੀ ਨਾਲ ਇਹ ਕਹਿਤਾ ਵੀ ਅਸੀਂ ਆਪਦੀ ਪਾਰਟੀ ਨੂੰ ਮਰਜ ਕਰ ਰਹੇ ਹਾਂ ਕਿਸਾਨਾਂ ਦੇ ਨਾਲ, ਬਿਨਾਂ ਕਿਸੇ ਕੰਡੀਸ਼ਨ ਤੋਂ, ਬਿਨਾਂ ਕਿਸੇ ਯਾਨੀ ਰਿਟਰਨ ਤੋਂ, ਬਿਨਾਂ ਕਿਸੇ ਦੀ ਸੀਟ ਮੰਗੇ। ਤੇ ਚੀਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਦੱਸੋ ਵੀ ਇਹ ਡਿਸੀਜਨ ਤੁਹਾਡੀ ਪਾਰਟੀ ਨੇ ਕਿਉਂ ਲਿਆ ਵੀ ਕਿਸਾਨਾਂ ਦੇ ਹੱਕ 'ਚ ਆਪਦੀ ਪਾਰਟੀ ਖਤਮ ਕਰਕੇ ਉਹਨਾਂ ਨਾਲ ਰਲਣ ਦਾ?
ਇਸ ਤਰ੍ਹਾਂ ਵੀ ਜਿਹੜੀ ਇਸ ਵੇਲੇ ਮੂਵਮੈਂਟ ਬਣੀ ਹੈ, ਕਿਸਾਨਾਂ ਨੇ ਸਵਾ ਸਾਲ ਲੜਾਈ ਲੜੀ ਹੈ, ਪੰਜਾਬ ਵਾਸਤੇ ਲੜੀ ਹੈ ਔਰ ਸਾਰੇ ਵਰਲਡ ਵਿੱਚ ਆਪਣੇ ਪੰਜਾਬ ਦਾ ਉਹਨਾਂ ਨੇ ਨਾਂ ਰੋਸ਼ਨ ਕੀਤਾ ਹੈ ਔਰ ਲੋਕਾਂ 'ਚ ਬਹੁਤ ਇੱਜ਼ਤ ਮਾਣ ਵਧਿਆ ਪੰਜਾਬੀਆਂ ਦਾ ਖਾਸ ਕਰਕੇ, ਵੀ ਇਹ ਇਹ ਜਿਹੜੀ ਲੜਾਈ ਉਹਨਾਂ ਲੜੀ, ਉੱਥੇ ਜਾ ਕੇ ਬੈਠ ਕੇ ਦਿਨ ਰਾਤ ਇੱਕ ਕੀਤਾ, ਗਰਮੀ ਵੀ ਸਰਦੀ ਵੀ ਸਭ ਕੁਛ ਸਹਿਆ ਇਹਨਾਂ ਨੇ ਆਪਣੇ ਉੱਪਰ। ਅਤੇ ਉਹ ਉਹਦੇ ਕਰਕੇ ਜਿਹੜੇ ਸ- ਅਸੀਂ ਲੋਕ ਸੀਗੇ, ਅਸੀਂ ਵੀ ਕਿਸਾਨੀ ਨਾਲ ਜੁੜੇ ਹੋਏ ਹਾਂ, ਅਸੀਂ ਇਹੀ ਫੀਲ ਕੀਤਾ ਵੀ ਅੱਜ ਮੌਕਾ ਇਹ ਹੈ ਵੀ ਕਿਸਾਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਤਾਂ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੂੰ ਇੱਕ ਇਹ ਚਾਨਣ ਦਿਖਾਇਆ ਜਾਵੇ, ਸ਼ੀਸ਼ਾ ਦਿਖਾਇਆ ਜਾਵੇ ਵੀ ਨਹੀਂ, ਲੋਕ ਜਿਹੜੇ ਨੇ, ਪੰਜਾਬ ਦੇ ਲੋਕ ਜਿਹੜੇ ਨੇ ਉਹ ਇੰਨੇ ਇਨਕਲਾਬੀ ਨੇ ਕਿ ਜਿਹੜਾ ਵੀ ਉਹਨਾਂ ਨੂੰ ਲੱਗਦਾ ਵੀ ਆਹ ਆਹ ਬੰਦਾ ਜਿਹੜਾ ਨਾ ਇਹ ਮਤਲਬ ਪੰਜਾਬ 'ਚ ਕੁਛ ਕਰ ਸਕਦਾ, ਇਹ ਉਸੇ ਵੇਲੇ ਉਹਦੇ ਨਾਲ ਜੁੜ ਜਾਂਦੇ ਨੇ।
ਆ ਬਹੁਤ ਚੰਗੀ ਸੋਚ ਹੈ ਤੁਹਾਡੀ ਪਾਰਟੀ ਦੀ ਤੇ ਬਹੁਤ ਚੰਗਾ ਕਦਮ ਹੈ, ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਦੇਖਿਆ ਵੀ ਆਪਦੀ ਹੋਂਦ ਜ਼ਰੂਰ ਰੱਖਣਾ ਚਾਹੁੰਦੇ ਨੇ, ਅਲਾਇੰਸ ਕਰ ਲੈਂਦੇ ਨੇ, ਉਹਦੇ ਨਾਲ ਜਿੱਤ ਕੇ ਵੀ ਬਾਜੀ ਹਾਰੀ ਜਾਂਦੀ ਹੈ, ਕਿਉਂਕਿ ਪਾਰਟੀਆਂ ਦੀ ਵਿਚਾਰਧਾਰਾ ਅਲੱਗ-ਅਲੱਗ ਹੁੰਦੀ ਹੈ ਔਰ ਬਾਅਦ 'ਚ ਫੇਰ ਖਿੱਚੋਤਾਣ ਸ਼ੁਰੂ ਹੋ ਜਾਂਦੀ ਹੈ। ਤੁਸੀਂ ਅਨਕੰਡੀਸ਼ਨਲ ਸਪੋਰਟ ਦਿੱਤੀ ਹੈ ਤੇ ਕਿਸਾਨਾਂ ਨੂੰ, ਤੇ ਕਿਸਾਨਾਂ ਵੱਲੋਂ ਕੀ ਰਿਸਪੌਂਸ ਮਿਲਿਆ?
ਬਹੁਤ ਵਧੀਆ ਰਿਸਪਾਂਸ ਹੈ ਜੀ। ਅਸੀਂ ਰਾਜੇਵਾਲ ਸਾਹਿਬ ਨੂੰ ਕੱਲ੍ਹ ਮਿਲੇ ਸੀਗੇ, ਉਹਨਾਂ ਨੇ ਆਪਣੇ ਨੁਮਾਇੰਦੇ ਵੀ ਭੇਜੇ ਸਾਡੀ ਮੀਟਿੰਗ 'ਚ। ਜਦੋਂ ਅਸੀਂ ਆਪਣੀ party general body meeting call ਕਰਕੇ ਉਹਦੇ ਵਿੱਚ ਅਸੀਂ ਆਪਣੀ ਪਾਰਟੀ ਅਸੀਂ ਮਰਜ ਕਰ ਦਿੱਤੀ ਕਿਸਾਨਾਂ ਵਿੱਚ, ਜਿਹੜੇ ਸੰਯੁਕਤ ਸਮਾਜ ਮੋਰਚੇ ਵਿੱਚ। ਅਤੇ ਉਹਨਾਂ ਰਾਜੇਵਾਲ ਜੀ ਨੇ ਆਪਣੇ ਸੈਕਟਰੀ, ਜਨਰਲ ਸੈਕਟਰੀ ਨੂੰ ਭੇਜਿਆ ਸਾਡੇ ਕੋਲ ਇੱਥੇ, ਉਹ ਸਾਡੇ ਨਾਲ ਬੈਠੇ ਸੀ ਉਦੋਂ ਜਦੋਂ ਅਸੀਂ ਇਹ ਸਾਰਾ ਫ- ਫੈਸਲਾ ਕੀਤਾ। ਜਨਰਲ ਬਾਡੀ ਮੀਟਿੰਗ ਵਿੱਚ ਸਾਰਿਆਂ ਦੀ ਰਾਏ ਪੁੱਛੀ ਗਈ ਅਤੇ ਸਭ ਨੇ ਕਿਹਾ ਵੀ ਨਹੀਂ, ਆਪਾਂ ਸਾਨੂੰ ਕੋਈ ਡਿਮਾਂਡ ਨਹੀਂ ਸਾਡੀ, ਅਸੀਂ ਕੁਛ ਨਹੀਂ ਲੈਣਾ ਬਿਲਕੁਲ, ਅਤੇ ਨਾ ਸਾਨੂੰ ਕੋਈ ਸੀਟ ਚਾਹੀਦੀ ਹੈ ਅਤੇ ਨਾ ਸਾਡਾ ਕੋਈ ਸਾਨੂੰ ਅਹੁਦਾ ਚਾਹੀਦਾ ਅਤੇ ਨਾ ਅਸੀਂ ਮਤਲਬ ਅਸੀਂ ਆਪਣੀ ਪਾਰਟੀ ਜਿਹੜੀ ਹੈ ਇਹਨੂੰ ਮਰਜ ਕਰਦੇ ਹਾਂ ਅੱਜ ਅੱਜ ਤੋਂ।
ਤੇ ਚੀਮਾ ਜੀ, ਇੱਕ ਗੱਲ ਦੱਸੋ ਵੀ ਇਲੈਕਸ਼ਨ ਜਿਹੜੀ ਹੈ ਬੜਾ ਔਖਾ ਕੰਮ ਹੈ, ਮਿਹਨਤ ਦਾ ਕੰਮ ਹੈ ਤੇ ਪਾਰਟੀ ਦਾ ਸੰਗਠਨ ਬਣਾਉਣਾ ਪੈਂਦਾ, ਪੈਸਾ ਵੀ ਬਹੁਤ ਲੱਗਦਾ। ਤੇ ਹੁਣ ਤੁਸੀਂ ਇਹ ਐਡੀਆਂ ਐਡੀਆਂ ਪਾਰਟੀਆਂ ਜਿਨ੍ਹਾਂ ਕੋਲੇ ਕਰੋੜਾਂ ਦਾ ਫੰਡ ਹੈ ਤੇ ਕੈਂਡੀਡੇਟ ਕਈ ਕਈ ਮਹੀਨਿਆਂ ਤੋਂ ਲੱਗੇ ਨੇ, ਤੁਸੀਂ ਫਾਈਨੈਂਸ਼ੀਅਲੀ ਕਿਵੇਂ ਉਹਨਾਂ ਨਾਲ ਟੱਕਰਾ ਕਿੱਦਾਂ ਕਰੋਗੇ? ਪੈਸਾ ਤਾਂ ਤੁਹਾਡੇ ਕੋਲੇ ਕੈਂਡੀਡੇਟਾਂ ਕੋਲੇ ਵੀ ਹੈ ਨਹੀਂ ਤੇ ਪਾਰਟੀ ਕੋਲੇ ਵੀ ਹੈ ਨਹੀਂ, ਤੇ ਕੀ ਤੁਸੀਂ ਸਿਰਫ ਲੋਕਾਂ ਦੀ ਸਪੋਰਟ ਤੇ ਭਰੋਸਾ ਕਰਦੇ ਹੋ ਜਾਂ ਕਿਸੇ ਹੋਰ ਵੀ ਤੁਹਾਡੀ ਸਟ੍ਰੈਟਜੀ ਤੇ ਵਰਕ ਕਰੋਗੇ?
ਇਸ ਤਰ੍ਹਾਂ ਜੀ, ਜੋ ਹੁਣ ਤੱਕ ਰਾਜੇਵਾਲ ਜੀ ਦਾ ਸੀਗਾ ਆਈਡੀਆ, ਉਹਨਾਂ ਨੇ ਅਨਾਉਂਸਮੈਂਟ ਪਹਿਲਾਂ ਹੀ ਕਰ ਦਿੱਤੀ ਸੀ ਵੀ ਜਿਹੜੇ ਵੀ ਅਸੀਂ ਕੈਂਡੀਡੇਟ ਦਿਆਂਗੇ, ਕੈਂਡੀਡੇਟਾਂ ਨੂੰ ਇਹ ਗੱਲ ਕਹਿ ਦਿੱਤੀ ਹੈ ਵੀ ਕਿਸੇ ਵੀ ਕੈਂਡੀਡੇਟ ਨੇ ਤਿੰਨ ਲੱਖ ਰੁਪਏ ਤੋਂ ਉੱਪਰ ਖਰਚਾ ਨਹੀਂ ਕਰਨਾ, ਜੇ ਕੋਈ ਕਰੇਗਾ ਤੇ ਅਸੀਂ ਉਹਦੀ ਕੈਂਡੀਡੇਚਰ ਆਪਣੀ ਵਿਦਡਰਾ ਕਰ ਲਾਂਗੇ। ਵੀ
ਬਹੁਤ ਸੋਹਣਾ ਪੁਆਇੰਟ ਇੱਕ ਜੇ ਦੇਖਿਆ ਜਾਵੇ ਕਿਸੇ ਪਾਰਟੀ ਵੱਲੋਂ ਆਇਆ ਕਿ ਪਾਰਟੀ ਉਹਦੀ ਕੈਂਡੀਡੇਚਰ ਵਿਡਰਾਅ ਕਰੇਗੀ। ਪਹਿਲਾਂ ਇਹ ਕੰਮ ਇਲੈਕਸ਼ਨ ਕਮਿਸ਼ਨ ਦਾ ਹੁੰਦਾ ਸੀ। ਪਿਛਲੇ ਸਾਲ ਲਿਮਿਟ ਜੋ ਦੋ ਹਜ਼ਾਰ ਸਤਾਰਾਂ ਵਿੱਚ ਜੀ ਛੱਬੀ ਲੱਖ ਸੀ ਐਮ ਐਲ ਏ ਲਈ, ਜੋ ਇਸ ਵਾਰ ਵਧਾ ਕੇ ਚਾਲੀ ਲੱਖ ਕਰ ਦਿੱਤੀ ਗਈ ਹੈ, ਜਦੋਂ ਕਿ ਛੱਬੀ ਲੱਖ ਵੀ ਕਿਸੇ ਵੀ ਐਮ ਐਲ ਏ ਨੇ ਖਰਚ ਨਹੀਂ ਕੀਤਾ ਸੀ ਤੇ ਕੋਈ ਲੌਜਿਕ ਨਹੀਂ ਸੀ ਵੀ ਛੱਬੀ ਤੋਂ ਚਾਲੀ ਕੀਤਾ ਜਾਵੇ, ਬਲਕਿ ਘਟਾਉਣੀ ਚਾਹੀਦੀ ਸੀ ਕਿ ਇਲੈਕਟ੍ਰੋਨਿਕ ਮੀਡੀਅਮ ਆ ਗਏ, ਹੋਰ ਬਹੁਤ ਫੇਸਬੁੱਕ, WhatsApp ਵਗੈਰਾ ਸਾਧਨ ਆ ਗਏ ਨੇ ਜਿਹੜੇ ਉਨੇ ਮਹਿੰਗੇ ਨਹੀਂ ਨੇ, ਤੇ ਛੱਬੀ ਤੋਂ ਵੀਹ ਘਟਾਉਣੀ ਚਾਹੀਦੀ ਸੀ, ਪਰ ਇੱਥੇ ਚਾਲੀ ਵਧਾ ਕੇ ਇੱਕ ਤਰ੍ਹਾਂ ਨਾਲ ਹੋੜ ਲਵਾ ਦਿੱਤੀ ਗਈ ਹੈ ਪੈਸੇ ਦੀ। ਪਰ ਇੱਕ ਪਾਰਟੀ ਵੱਲੋਂ ਇਹ ਸਟੈਂਡ ਆਉਣਾ ਕਿ ਅਸੀਂ ਆਪਦੇ ਕੈਂਡੀਡੇਟ ਤੇ ਲਿਮਿਟ ਲਈ ਹੈ, ਬੜਾ ਸ਼ਲਾਘਾਯੋਗ ਕਦਮ ਹੈ, ਅਸੀਂ ਵੀ ਇਹਦਾ ਸਵਾਗਤ ਕਰਦੇ ਹਾਂ। ਤੇ ਚੀਮਾ ਜੀ, ਬਾਕੀ ਜਿਹੜੀ ਹੈ ਜਿਹੜੀ ਵੇਵ ਹੈ ਕਿਸਾਨਾਂ ਦੇ ਹੱਕ 'ਚ ਬਹੁਤ ਵੱਡੀ ਵੇਵ ਹੈ, ਪਰ ਉਹ ਕਿਸਾਨ ਵੀ ਨੇ ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਨਾਲ ਜੁੜੇ ਨੇ, ਕੀ ਤੁਹਾਨੂੰ ਲੱਗਦਾ ਵੀ ਏਕਤਾ ਰਹੇਗੀ ਇਹ ਸਾਰਿਆਂ 'ਚ?
ਦੇਖੋ, ਜੋ ਸਾਨੂੰ ਮਹਿਸੂਸ ਹੁੰਦਾ ਇਸ ਵੇਲੇ, ਪੰਦਰਾਂ ਮਹੀਨੇ ਅੰਦੋਲਨ ਚਲਾਉਣਾ, ਉਹਦੇ 'ਚ ਉੱਥੇ ਵੀ ਰਾਜੇਵਾਲ ਹੀ ਲੀਡ ਕਰ ਰਿਹਾ ਸੀਗਾ ਅਤੇ ਉਹਦੇ ਵਿੱਚ ਚਾਲੀ ਜਥੇਬੰਦੀਆਂ ਜਾਂ ਚਾਲੀ ਤੋਂ ਵੱਧ ਸੀ ਸ਼ਾਇਦ ਜਥੇਬੰਦੀਆਂ ਜਿਹੜੀਆਂ ਸਾਰੀਆਂ ਉੱਥੇ ਬੈਠੀਆਂ ਸੀਗੀਆਂ ਸਾਰੇ ਕੰਟਰੀ ਵਿੱਚੋਂ, not only Punjab, Punjab ਦੀਆਂ ਸੀਗੀਆਂ ਬੱਤੀ, ਬਾਕੀ ਬਾਕੀ ਸਟੇਟਾਂ 'ਚ ਸੀਗੀਆਂ। ਸੋ ਸਾਰਿਆਂ ਨੂੰ ਵਣ ਵਣ ਦੀ ਲੱਕੜੀ ਨੂੰ ਇਕੱਠਿਆਂ ਕਰਕੇ ਪੰਦਰਾਂ ਸਾਲ ਇਕੱਠੇ ਕਰਕੇ ਲੜਾਈ ਲੜਨੀ, ਇਹ ਕੋਈ ਆਮ ਬੰਦੇ ਦਾ ਕੰਮ ਨਹੀਂ ਹੈਗਾ। ਇਹਦਾ ਮਤਲਬ ਸੂਝਵਾਨ ਤਾਂ ਹੈ ਹੀ ਹੈ ਨੇ।
ਸੋ ਉਹਦੇ ਕਰਕੇ ਸਾਨੂੰ ਇਹ ਉਮੀਦ ਹੈ ਵੀ ਰਾਜੇਵਾਲ ਜਿਹੜਾ ਸੂਝਵਾਨ ਹੁੰਦਿਆਂ ਹੋਇਆਂ ਹੁਣ ਵੀ ਉਹ ਉਹਦੇ ਨਾਲ ਬਾਈ ਤੇਈ ਜਥੇਬੰਦੀਆਂ ਰਲ ਚੁੱਕੀਆਂ ਨੇ, ਦੂਜੀਆਂ ਨੂੰ ਵੀ ਉਮੀਦ ਹੈ, ਦੂਜੀਆਂ ਵੱਲੋਂ ਵੀ ਬਿਆਨ ਇਹੀ ਆ ਰਹੇ ਨੇ, ਉਹ ਜਾਣ ਮਤਲਬ ਉਹ ਵੀ ਕਹਿ ਰਹੇ ਨੇ ਵੀ ਅਸੀਂ ਬਾਕੀ ਰਵਾਇਤੀ ਪਾਰਟੀਆਂ ਨੂੰ ਅਸੀਂ ਸਪੋਰਟ ਨਹੀਂ ਕਰਦੇ।
ਚੀਮਾ ਜੀ, ਰਾਜੇਵਾਲ ਸਾਹਿਬ ਦੀ ਜਿਹੜੀ ਕੈਪੇਬਿਲਿਟੀ ਹੈ ਉਹਦੇ ਤੇ ਤੇ ਅੱਜ ਪੂਰਾ ਪੰਜਾਬ ਉਹਦੀਆਂ ਸੌਹਾਂ ਖਾਂਦਾ ਤੇ ਉਹਨਾਂ ਦੀ ਇਮਾਨਦਾਰੀ ਨਾਲ ਖਾਂਦਾ, ਸਾਰਾ ਸਿੱਟਾ ਮੰਨਦਾ ਹੈ ਵੀ ਰਾਜੇਵਾਲ ਸਾਹਿਬ ਇੱਕ ਬਹੁਤ ਸੂਝਵਾਨ ਨੇਤਾ ਨੇ। ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਦੱਸਣਾ ਚਾਹੂੰਗਾ ਵੀ ਰਾਜੇਵਾਲ ਸਾਹਿਬ ਇੱਕ ਬਹੁਤ ਪੜ੍ਹੇ ਲਿਖੇ ਕੁਆਲੀਫਾਈਡ ਇਨਸਾਨ ਨੇ। ਉਹ ਸਿਰਫ ਇੱਕ ਕਿਸਾਨ ਨੇਤਾ ਹੀ ਨਹੀਂ ਜੋ ਲੱਗਦਾ ਹੋਵੇ ਵੀ ਸ਼ਾਇਦ ਕਿਤੇ ਦਸਵੀਂ ਪਾਸ ਹੋਊਗਾ, ਬਹੁਤ ਵਧੀਆ ਕੁਆਲੀਫਾਈਡ ਨੇ ਤੇ ਬਹੁਤ ਹੀ ਇਹ ਸੋਚ ਜਿਹੜੀ ਹੈ ਉਹਨਾਂ ਦੀ ਚੰਗੀ ਹੈ। ਔਰ ਇਸ ਦਾ ਲਾਈਵ ਐਗਜ਼ਾਮਪਲ ਦਿੱਤਾ ਉਹਨਾਂ ਨੇ ਦੋ ਵਾਰੀ ਜਦੋਂ ਕਿਸਾਨ ਅੰਦੋਲਨ ਲੀਹ ਤੋਂ ਲਹਿ ਚੱਲਿਆ ਸੀ, ਇੱਕ ਵਾਰੀ ਛੱਬੀ ਜਨਵਰੀ ਨੂੰ ਔਰ ਇੱਕ ਵਾਰੀ ਜਦੋਂ ਉੱਥੇ ਕਿਸੇ ਨੂੰ ਵੱਢ ਦਿੱਤਾ ਗਿਆ ਸੀ, ਤੇ ਉਹਨਾਂ ਦੇ ਜੇ ਸੰਜਮ ਨੇ ਔਰ ਜਿਹੜੇ ਭਰਪੂਰ ਸਿਆਣਪ ਭਰੇ ਭਰੇ ਬਿਆਨਾਂ ਨੇ ਦੁਬਾਰਾ ਕਿਸਾਨ ਅੰਦੋਲਨ ਨੂੰ ਰੋਕ ਕੇ ਰੱਖਿਆ ਤੇ ਪੰਜਾਬ ਤੋਂ ਬਾਹਰ ਦੀਆਂ ਜਥੇਬੰਦੀਆਂ ਉਹਨਾਂ ਦੀ ਬਹੁਤ ਕਦਰ ਕਰਦੀਆਂ ਨੇ ਤੇ ਉਹ ਵੀ ਉਹਨਾਂ ਦੇ ਨਾਲ ਜੁੜੀਆਂ ਰਹੀਆਂ। ਤੇ ਚੀਮਾ ਜੀ, ਕੀ ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਟਿਕੈਤ ਹੈ, ਹੋਰ ਨੇ, ਬਾਹਰਲੇ ਲੋਕ ਵੀ ਆ ਕੇ ਮਦਦ ਕਰਨਗੇ?
ਦੇਖੋ, ਜੇ ਤਾਂ ਆਪਾਂ ਇਨਸਾਨੀਅਤ ਦੇ ਨਾਤੇ ਸੋਚੀਏ ਤਾਂ ਉਹਨਾਂ ਨੂੰ ਜ਼ਰੂਰ ਆ ਕੇ ਮਦਦ ਕਰਨੀ ਚਾਹੀਦੀ ਹੈ ਇਸ ਵੇਲੇ। ਮੇਰਾ ਇਹ ਆਪਣਾ ਵਿਚਾਰ ਹੈ, ਪਰਸਨਲ ਵਿਚਾਰ ਹੈ ਇਹ, ਵੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਨਾਲ ਰਲ ਕੇ ਅੰਦੋਲਨ ਲੜਿਆ ਔਰ ਐਡੀ ਵੱਡੀ ਜਿੱਤ ਵੀ ਪ੍ਰਾਪਤ ਕੀਤੀ ਹੈ, ਉਹਨਾਂ ਨੂੰ ਜ਼ਰੂਰ ਆ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਸ ਵੇਲੇ, ਕਿਉਂਕਿ ਪੰਜਾਬ ਵਿੱਚ ਜੇ ਇਹ ਆਪਣੀ ਗੌਰਮੈਂਟ ਕਿਸੇ ਤਰੀਕੇ ਬਣਾ ਜਾਂਦੇ ਨੇ ਜਾਂ ਲੋਕ ਇਹਨਾਂ ਨੂੰ ਸਪੋਰਟ ਕਰ ਦਿੰਦੇ ਨੇ, ਤਾਂ ਇੱਥੋਂ ਇੱਕ ਬਹੁਤ ਵੱਡਾ ਮੈਸੇਜ ਆਏਗਾ ਬਾਕੀ ਸਟੇਟਾਂ ਵਾਸਤੇ ਵੀ ਮੇਰੇ ਹਿਸਾਬ ਨਾਲ।
ਆ ਬਿਲਕੁਲ ਚੀਮਾ ਜੀ, ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ। ਇੱਕ ਗੱਲ ਪੁੱਛਣੀ ਚਾਹੂੰਗਾ ਵੀ ਇਹ ਲੀਡਰ ਤੁਸੀਂ ਹੁਣ ਜਿਹੜੇ ਕੈਂਡੀਡੇਟ ਨੇ, ਇੱਕ ਸੌ ਸਤਾਰਾਂ ਕੈਂਡੀਡੇਟ ਤੁਸੀਂ ਸਿਲੈਕਟ ਕਰਨੇ ਨੇ, ਸਾਰੇ ਪੰਜਾਬ 'ਚ ਲੜਨਾ ਹੈ, ਕੀ ਕ੍ਰਾਈਟੀਰੀਆ ਰਹੇਗਾ? ਉਹਨਾਂ ਨਾਲ ਕੋਈ ਗੱਲਬਾਤ ਹੋਈ ਵੀ ਕਿਸ ਤਰ੍ਹਾਂ ਤੁਸੀਂ ਜਿਹੜੀ ਸਿਲੈਕਸ਼ਨ ਕ੍ਰਾਈਟੀਰੀਆ ਉਹਨਾਂ ਨੇ ਤੁਹਾਨੂੰ ਦੱਸਿਆ ਹੋਵੇਗਾ ਵੀ ਆਪਾਂ ਇਸ ਤਰ੍ਹਾਂ ਦੇ ਬੰਦੇ ਖੜ੍ਹੇ ਕਰਨੇ ਨੇ?
ਦੇਖੋ, ਮੇਰੀ ਕੋਈ ਜ਼ਿਆਦਾ ਗੱਲਬਾਤ ਤਾਂ ਨਹੀਂ ਹੋਈ, ਪਰ ਮੇਰਾ ਆਪਣਾ ਵਿਚਾਰ ਇਹ ਹੈ ਵੀ ਮੈਂ ਜੋ ਸੋਚਦਾ ਵੀ ਜਿਹੜੇ ਵੀ ਬੰਦਿਆਂ ਨੇ ਉਹਨਾਂ ਦੇ ਨਾਲ ਉੱਥੇ ਕਿਸਾਨ ਅੰਦੋਲਨ ਦੇ ਵਿੱਚ ਮਤਲਬ ਇੰਨਾ ਟਾਈਮ ਪੰਦਰਾਂ ਮਹੀਨੇ ਉਹਨਾਂ ਨਾਲ ਗੁਜ਼ਾਰੇ ਨੇ, ਵੱਧ ਤੋਂ ਵੱਧ ਪ੍ਰਾਇਓਰਟੀ ਉਹਨਾਂ ਬੰਦਿਆਂ ਨੂੰ ਦੇਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ। ਇਹ ਮੇਰਾ ਆਈਡੀਆ ਹੈ ਵੀ ਉਹਨਾਂ 'ਚੋਂ ਜਿਹੜੇ ਚੰਗੇ ਬੰਦੇ ਚੁਣ ਕੇ ਉਹਨਾਂ 'ਚੋਂ ਸਾਨੂੰ ਵੱਧ ਤੋਂ ਵੱਧ ਕੈਂਡੀਡੇਟ ਦੇਣ ਜਿਨ੍ਹਾਂ ਨੇ ਸੈਕਰੀਫਾਈਸ ਕੀਤੀ ਹੈ ਇਸ ਅੰਦੋਲਨ ਵਾਸਤੇ।
ਬਹੁਤ ਬਹੁਤ ਧੰਨਵਾਦ ਚੀਮਾ ਜੀ, ਤੁਸੀਂ ਬਹੁਤ ਵੱਡੀ ਗੱਲ ਕਹੀ ਹੈ। ਪਹਿਲੀ ਗੱਲ ਤਾਂ ਤੁਹਾਡੀ ਪਾਰਟੀ ਨੇ ਬਿਲਕੁਲ ਮਰਜ ਕੀਤਾ ਆਪਦੇ ਆਪ ਨੂੰ ਤੇ ਆਪਦੀ ਹੋਂਦ ਖਤਮ ਕਰ ਲਈ ਹੈ ਇਸ ਸੰਘਰਸ਼ ਦੇ ਲਈ, ਇਸ ਲਈ ਤੁਹਾਡੀ ਪਾਰਟੀ ਵਧਾਈ ਦੀ ਪਾਤਰ ਹੈ। ਅਸੀਂ ਤੁਹਾਡੇ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਪੰਜਾਬ ਬਾਰੇ ਸੋਚਦੇ ਹੋ। ਦੂਸਰਾ, ਜਦੋਂ ਕਿਸਾਨਾਂ ਦੇ ਨੇਤਾ ਸੰਯੁਕਤ ਸਮਾਜ ਮੋਰਚਾ ਲੈ ਕੇ ਆਏ ਨੇ, ਇੱਕ ਉਮੀਦ ਜੋ ਪੰਜਾਬ ਦੇ ਲੋਕਾਂ ਨੂੰ ਬੱਝੀ ਹੈ ਕਿ ਜੋ ਸੋਚ ਰਹੇ ਸੀ ਵੀ ਕੋਈ ਅਲਟਰਨੇਟਿਵ ਸਾਡੇ ਕੋਲੇ ਨਹੀਂ ਹੈ, ਕਿਉਂਕਿ ਉਹਨਾਂ ਨੇ ਆਪ ਨੂੰ ਵੀ ਅਜਮਾ ਲਿਆ ਸੀ, ਅੱਜ ਵੀਹ ਚੋਂ ਚੌਦਾਂ ਪੰਦਰਾਂ ਐਮ ਐਲ ਏ ਤੇ ਉਹਨਾਂ ਦੇ ਭੱਜ ਹੀ ਗਏ ਨੇ। ਇਸ ਕਰਕੇ ਬੜੇ ਨਿਰਾਸ਼ ਸੀ ਜੋ ਲੋਕ, ਉਹ ਉਹਨਾਂ ਨੂੰ ਇੱਕ ਆਸ ਬੱਝੀ ਹੈ। ਔਰ ਇੱਕ ਚੀਜ਼ ਇਸ 'ਚੋਂ ਉੱਭਰ ਕੇ ਸਾਹਮਣੇ ਆਏਗੀ, ਜਿਹੜਾ ਸੰਯੁਕਤ ਸਮਾਜ ਮੋਰਚਾ ਨੇ ਤਿੰਨੇ ਪਾਰਟੀਆਂ ਨੂੰ ਬੁਖਾਰ ਤਾਂ ਜ਼ਰੂਰ ਚੜ੍ਹਾਤਾ ਹੈ ਔਰ ਇਹ ਬੁਖਾਰ ਹੋਰ ਵੱਧ ਜਾਏਗਾ ਜੇ ਉਹ ਕੁਝ ਵੱਡੀਆਂ ਸੀਟਾਂ ਲੈ ਕੇ ਕਾਮਯਾਬ ਹੋ ਗਏ, ਔਰ ਇੱਕ ਤਰ੍ਹਾਂ ਲੋਕਾਂ ਨੂੰ ਮੈਸੇਜ ਆਏਗਾ ਵੀ ਜੇ ਸਰਕਾਰਾਂ ਨਹੀਂ ਸੁਣਦੀਆਂ ਤੇ ਸਰਕਾਰਾਂ ਜੇ ਕਾਨੂੰਨ ਬਣਾਉਂਦੀਆਂ ਨੇ ਲੋਕਾਂ ਤੋਂ ਪੁੱਛੇ ਬਿਨਾਂ, ਤੇ ਲੋਕ ਸੜਕਾਂ ਤੇ ਆ ਕੇ ਕਾਨੂੰਨ ਵੀ ਵਾਪਸ ਕਰਾ ਸਕਦੇ ਨੇ ਤੇ ਉਹ ਲੋਕ ਦੁਬਾਰੇ ਲੋਕਾਂ 'ਚ ਜਾ ਕੇ ਆਪਦੀ ਇਮਾਨਦਾਰ ਛਵੀ ਦੇ ਨਾਲ ਦੁਬਾਰੇ ਸਰਕਾਰਾਂ ਵੀ ਬਣਾ ਸਕਦੇ ਨੇ। ਇੱਕ ਬਹੁਤ ਚੰਗਾ ਸੁਨੇਹਾ ਹੋਏਗਾ ਤੇ ਸਾਡੀਆਂ ਸ਼ੁਭਕਾਮਨਾਵਾਂ ਮੈਂ ਆਪਣਾ ਪੰਜਾਬ ਪਾਰਟੀ ਜੋ ਮਰਜ ਹੋ ਚੁੱਕੀ ਹੈ ਉਹਨਾਂ ਲਈ ਤੇ ਸੰਯੁਕਤ ਸਮਾਜ ਮੋਰਚਾ ਲਈ, ਤੇ ਅਸੀਂ ਚਾਹਾਂਗੇ ਕਿ ਇਹ ਲੋਕ ਅੱਗੇ ਆਉਣ ਤੇ ਲੋਕਾਂ ਦੀ ਇਹਨਾਂ ਨੂੰ ਸਪੋਰਟ ਮਿਲੇ। ਵੇਖਦੇ ਰਹੋ ਸਾਡਾ ਚੈਨਲ DisccoverPlus। ਅਸੀਂ ਉਹ ਛੋਟੇ ਛੋਟੇ ਬੰਦਿਆਂ ਦੀ, ਉਹ ਕੈਂਡੀਡੇਟਾਂ ਦੀ ਸਪੋਰਟ ਕਰ ਰਹੇ ਹਾਂ ਜਿਨ੍ਹਾਂ ਦੀ ਛਵੀ ਸਾਫ਼ ਹੈ ਤੇ ਜਿਨ੍ਹਾਂ ਤੋਂ ਸਾਨੂੰ ਕੋਈ ਉਮੀਦ ਹੈ, ਜਿਨ੍ਹਾਂ ਤੋਂ ਤੁਹਾਨੂੰ ਕੋਈ ਉਮੀਦ ਹੈ। ਆਓ ਰਲ ਮਿਲ ਕੇ ਅਜਿਹੇ ਲੋਕਾਂ ਦੀ ਚੋਣ ਕਰੀਏ ਵੀ ਜੋ ਸਾਡੇ ਸਮਾਜ ਲਈ ਕੁਝ ਕਰ ਲੈਣ, ਜੋ ਬਾਅਦ 'ਚ ਲਾਲਚ ਦੇ ਆ ਚੱਕਰ 'ਚ ਆ ਕੇ ਦੂਸਰੀਆਂ ਪਾਰਟੀਆਂ 'ਚ ਨਾ ਭੱਜਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।